ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦਾ ਵਧੀਆ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਆਪਾਂ ਆ ਗਏ ਸੀ ਬਈ ਇੱਧਰਲੇ ਘਰੇ, ਹੈਪੀ ਆ ਗਿਆ ਸੀ, ਮੈਂ ਤਾਂ ਕਰਕੇ ਉਹਦੇ ਨਾਲ ਗੱਲੀ ਲੱਗ ਗਿਆ ਸੀਗਾ ਤੇ ਹੋ ਗਿਆ ਮੈਨੂੰ ਅੱਧਾ ਘੰਟਾ ਵੱਧ ਹੀ ਨਾ ਹੋ ਗਿਆ ਅੱਧੇ ਘੰਟੇ ਤੋਂ। ਤੇ ਆਪਾਂ ਅੰਦਰਲਾ ਕਮਰਾ ਸਾਫ਼ ਕਰਿਆ ਬਾਈ, ਕਬੂਤਰਾਂ ਦੀ ਖੁਰਾਕ ਲਿਆਂਦੀ ਆ ਘਰੋਂ, ਦਾਣੇ ਦੂਣੇ ਲਿਆਂਦੇ ਨੇ ਚੱਕ ਕੇ, ਤੇ ਬਾਹਰਲਾ ਸੈਟਅਪ ਸਾਰਾ ਓਕੇ ਕਰਿਆ ਪਿਆ ਹਨਾ। ਤੇ ਕਬੂਤਰਾਂ ਨੂੰ ਦਾਣੇ ਪਾਤੇ, ਦਾਣੇ ਸਾਰੇ ਕਬੂਤਰਾਂ ਨੇ ਖਾ ਲਏ। ਆਹ ਭਈਆ ਟਰੇ ਖਾਲੀ ਕਰੀ ਤੇ ਬੱਚੇ ਬੁੱਚੇ ਵੀ ਆਪਣੇ ਹੁਣ ਤਾਂ ਘੈਂਟ ਹੋ ਰਹੇ ਆ, ਚੈੱਕ ਕਰੋ। ਤੇ ਉਹ ਬੱਚਾ ਵੀ ਘੈਂਟ ਹੋ ਰਿਹਾ ਤੇ ਆਹ ਬੱਚਾ ਤਾਂ ਹੋ ਹੀ ਗਿਆ ਘੈਂਟ, ਤੁਹਾਨੂੰ ਪਤਾ ਹੀ ਆ, ਦੇਖ ਲਿਆ ਤੁਸੀਂ ਹਨਾ। ਖੁੱਡਾ ਸਾਫ਼ ਕਰਨ ਵਾਲਾ ਹੋ ਰਿਹਾ ਯਾਰ ਅੱਜ, ਫਿਰ ਇਹ ਖੁੱਡਾ ਵੀ ਕਰ ਦਿੰਦੇ ਆ ਸਾਫ਼ ਹਨਾ। ਤੇ ਹਾਂ, ਇਹ ਖੁੱਡਾ ਵੀ ਸਾਫ਼ ਕਰ ਹੀ ਦਿੰਦੇ ਆ। ਤੇ ਇੱਕ ਬਈ ਹੁਣ ਇਹਨਾਂ ਨੂੰ ਦਵਾਈ ਲਾਈ ਸੀ ਅੱਜ ਆਪਾਂ ਕਬੂਤਰਾਂ ਨੂੰ, ਹੈਪੀ ਲੈ ਕੇ ਆਇਆ ਸੀ ਦਵਾਈ, ਨੀਲ ਕੰਠ, ਪਤਾ ਨਹੀਂ ਨੀਲ ਕੰਠ ਐਂ ਜੇ ਕੋਈ ਦਵਾਈ ਦਾ ਨਾਮ ਆ। ਤੇ ਆਦੇ ਦਾਣੇ ਦੂਣੇ ਵਧੀਆ ਕੱਢੇ ਨੇ, ਪਰ ਕੋਈ ਆਹ ਕੱਢੇ ਨੇ ਕਬੂਤਰ ਨੇ ਮਲੱਪ ਹੈ, ਪਤਾ ਨਹੀਂ ਕਿਹੜਾ ਕਬੂਤਰ ਆ ਬਾਬੇ। ਤੇ ਇਹਨਾਂ ਨੇ ਤਾਂ ਕੱਢੇ ਵੀ ਨੇ ਮਲੱਪ ਯਾਰ, ਚੈੱਕ ਕਰ ਸਕਦੇ ਹੋ, ਲਮਕੀ ਜਾਂਦਾ ਮਲੱਪ ਕਿੱਡਾ ਵਧੀਆ ਰਹੇ। ਆਪਾਂ ਇਹਨਾਂ ਨੂੰ ਲਾਤੀ। ਤੇ ਹੁਣ ਇਹਨਾਂ ਦੇ ਖੁੱਡੇ ਵੀ ਸਾਫ਼ ਕਰਨੇ ਨੇ ਬਾਈ, ਕਿਉਂ ਇਹ ਐਂ ਤਾਂ ਥੱਲੇ ਮੂੰਹ ਮਾਰਨ ਕਬੂਤਰ, ਤਾਂ ਕਰਕੇ ਤੇ ਇਹਨਾਂ ਦੇ ਵੀ ਲਾਤੀ ਆਪਾਂ ਦਵਾਈ ਵਧੀਆ ਤਰੀਕੇ ਨਾਲ। ਕੱਢੀ ਜਾਂਦੇ ਨੇ ਵੀ, ਹੋ ਗਏ 10 ਕੁ ਮਿੰਟ 15। ਤੇ ਆਹ ਬੱਚਿਆਂ ਦੇ ਨਹੀਂ ਹੈਗੇ ਯਾਰ ਮਲੱਪ ਜਮੀ ਵੀ ਕੋਈ, ਚੈੱਕ ਕਰ ਸਕਦੇ ਹੋ। ਬੱਚੇ ਦੇ ਵੀ ਬੱਚੇ ਦਾਣੇ ਦੂਣੇ ਜੇ ਕੱਢਤੇ ਗਲਾਸ ਤੇ ਜ਼ਰੂਰ, ਦਾਣੇ ਤਾਂ ਇਹਨਾਂ ਨੇ ਸਾਰਿਆਂ ਨੇ ਗਲਾਸ ਤੇ, ਪਰ ਮਲੱਪ ਮਲੁੱਪ ਤਾਂ ਨਹੀਂ ਹੈਗੇ ਇਹਨਾਂ ਦੇ ਅੰਦਰ। ਸਾਰੇ ਬੈਠੇ ਨੇ, ਇਹਨਾਂ ਦੇ ਲਾਤੀ ਬਈ 15-15 ml ਕਰਕੇ ਪਾਣੀ 'ਚ ਪਾ ਕੇ ਹਨਾ ਲਾਤੀ। ਹੈਪੀ ਨੇ ਕੱਲ੍ਹ ਹੀ ਲਾਤੀ ਸੀ, ਮੈਂ ਅੱਜ ਲਾਈ ਐ। ਹੈਪੀ ਤੋਂ ਮੰਗਾ ਲਈ ਸੀ, ਮੈਂ ਕਿਹਾ ਯਾਰ ਲਿਆ ਯਾਰ ਲਾਵਾਂਗੇ ਜਾਨਵਰਾਂ ਦੇ ਹਨਾ। ਤੇ ਸਾਰਿਆਂ ਦੀ ਲਾਤੇ। ਆ ਕਾਲ ਅੱਖੀ ਰਹਿ ਗਈ ਯਾਰ, ਕਾਲ ਅੱਖੀ ਤੇ ਨਹੀਂ ਲਾਈ। ਚਲ ਇਹਦੇ ਲਾਉਣ ਦੀ ਏਡੀ ਲੋੜ ਵੀ ਨਹੀਂ ਹੈਗੀ, ਕਿਹੜਾ ਕੱਢਣੀ ਕੁੱਢਣੀ ਆਪਾਂ ਵਾਲੀ। ਤੇ ਬਾਕੀ ਆਪਣੇ ਜਾਨਵਰ ਫਿਰਦੇ ਨੇ। ਬੱਚੇ ਨੂੰ ਮੈਨੂੰ ਆਇਆ ਚੱਲ ਫਿਰ ਲੈਣ ਦੇ ਆ ਕਰਨ ਦੇ ਨਾ, ਨਹੀਂ ਖਾਣ ਲੱਗ ਜੂਗਾ ਦਾਣੇ ਦੂਣੇ। 1 ਤਰੀਕ ਤੋਂ ਬੰਦ ਵੀ ਕਰਨਾ ਇਹ, ਇੱਧਰ ਅੱਡ ਕਰਨਾ ਹੱਚ। ਹੁਣ ਮੈਂ ਖੁੱਡਾ ਸਾਫ਼ ਕਰਦਾ ਬਾਈ ਇਹਨਾਂ ਦਾ। ਮੇਰੇ ਹਿਸਾਬ ਨਾਲ ਤਾਂ ਖੁੱਡਾ ਸਾਫ਼ ਕਰੀ ਦਈਏ ਤਾਂ ਵਧੀਆ ਰਹਾਂਗੇ। ਇਹਨਾਂ ਨੇ ਜਿਹੜੇ ਗਲੱਛ ਨੇ ਦਾਣੇ ਗਲੱਸ ਤੇ ਕਿ ਉਹ ਖਾਣਗੇ ਫਿਰ ਦਾਣੇ ਯਾਰ, ਥੱਲੇ ਆ ਕੇ ਤਾਂ ਭੁੱਖ ਲੱਗੂ, ਦਾਣੇ ਖਾਣਗੇ, ਫਿਰ ਗੜਬੜ ਹੋ ਜੂ। ਤੇ ਤੋਂ ਪਹਿਲਾਂ ਆਪਾਂ ਸਫਾਈ ਕਰਦੇ ਇਹਨਾਂ ਦੇ ਦਾਣੇ ਦੂਣੇ। ਤੇ ਹੈਪੀ ਨੇ ਵੀ ਕੱਢਤੇ ਬੱਚੇ ਜੇ, ਹੁਣ ਉਰੀ ਗਿਆ, ਕਹਿੰਦਾ ਮੈਂ ਕੱਢਦਾ ਬੱਚੇ, ਉੱਡਣਾ ਹੋਣਾ, ਕਹਿੰਦਾ ਉੱਡ ਜਾਣਗੇ, ਨਹੀਂ ਨਾ ਸਹੀ। ਮੈਂ ਕੱਢ ਦੇ ਚੱਲ ਕੋਈ ਚੱਕਰ ਨਹੀਂ ਹੈ ਨਾ। ਇਹਦੇ ਖੁੱਡੇ ਖੱਡੇ ਸਾਫ਼ ਕਰਕੇ ਫਿਰ ਇਹਨੂੰ ਬੈਠੇ ਰਹਿਣਗੇ, ਫਿਰ ਬਿੱਠਾਂ ਬਾਠਾਂ ਮਾਰੀ ਜਾਣਗੇ, ਫਿਰ ਕੋਈ ਚੱਕਰ ਨਹੀਂ। ਕਰੋ ਚੈੱਕ ਬਾਈ, ਕੱਢੇ ਨੇ ਯਾਰ ਇਹਨਾਂ ਨੇ ਮਲੱਪ ਵਧੀਆ ਦੇ। ਆਹ Kabootar ਮਲੱਪ ਇੱਥੇ ਬੈਠਾ, ਪਤਾ ਨਹੀਂ ਕਿਹੜਾ ਤੇ ਮਤਲਬ ਚਿੱਟੀਆਂ ਦਾ ਬੈਠਾ ਸੀ ਯਾਰ ਇੱਥੇ, ਉਹਦੇ 'ਚ ਹੋ ਗਏ ਸੀਗੇ। ਚਲੋ ਖੁੱਡਾ ਖੱਡਾ ਸਾਫ਼ ਕਰ ਦਈਏ, ਇਹ ਵੀ ਖੁੱਡਾ ਸਾਫ਼ ਕਰਨ ਵਾਲਾ ਯਾਰ, ਇਹ ਵੀ ਕਰ ਹੀ ਦਈਏ ਸਾਫ਼। ਆਹ ਵੱਡਾ ਖੁੱਡਾ ਵੀ ਸਾਫ਼ ਕਰ ਦਾਂਗੇ ਨਾ, ਤਾਂ ਹੁਣ ਲੱਗਦੇ ਹੱਥ ਸਾਰੇ ਸਾਫ਼ ਹੋ ਜਾਣਗੇ ਵਧੀਆ ਤਰੀਕੇ ਨਾਲ ਖੁੱਡੇ। ਤੇ ਕਰੀਏ ਬਈ ਸਾਫ਼ ਖੁੱਡੇ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ ਹੁਣ। ਤੇ ਬੋਰੀ, ਆਹ ਬੋਰੀ ਲੈ ਲੈਂਦੇ ਆ ਸਾਫ਼ ਕਰਨ ਖਾਤਰ। ਤੇ ਬਿੱਠਾਂ ਬਾਠਾਂ ਜੀਆਂ ਬਾਹਲੀਆਂ ਹੋ ਰਹੀਆਂ ਨੇ, ਕਰ ਦਈਏ ਸਫਾਈ। ਚੱਕੋ ਬਈ, ਕਰੋ ਖੁੱਡਾ ਚੈੱਕ। ਕਰਤਾ ਨਾ ਟੇਚਨ ਪੇਚਨ ਸਾਰੇ, ਬਿੱਠਾਂ ਬੁੱਠਾਂ ਸਭ ਸਾਫ਼ ਕਰਤੀ ਇਹਨਾਂ ਦੀਆਂ। ਤੇ ਇਹ ਵੀ ਖੁੱਡਾ ਸਾਫ਼ ਕਰਤਾ। ਚੈੱਕ ਕਰੋ, ਆਹ ਖੁੱਡਾ ਪੂਰਾ ਕਰਤਾ ਨਾ ਟੇਚਨ ਪੇਚਨ। ਹੁਣ ਚੱਲ ਜਿਹੜੇ ਬਿੱਠਾਂ ਬੁੱਠਾਂ ਮਾਰਨਗੇ, ਹੁਣ ਬਿੱਠਾਂ ਮਾਰਨੇ ਕੱਲੀਆਂ, ਜਿਹੜੇ ਦਾਣੇ ਦੂਣੇ ਤੇ ਉਹ ਗਲੱਸ ਤੇ ਇਹਨਾਂ ਨੇ ਸਾਰੇ। ਓਕੇ ਦੀ ਰਿਪੋਰਟ ਹੋ ਗਈ ਇਹਨਾਂ ਦੀ। ਚੱਲ ਬਿੱਠਾਂ ਬੁੱਠਾਂ ਤਾਂ ਮਾਰ ਲੈਣ ਦੇ, ਬਾਕੀ ਖੁੱਡੇ ਸਾਫ਼ ਕਰਨ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ, ਤਾਂ ਕਰਕੇ। ਕਰੋ ਚੈੱਕ ਇਹਨਾਂ ਦਾ ਸਿਸਟਮ ਇਹਨਾਂ ਦੇ। ਮੈਨੂੰ ਐਂ ਦੀ ਨਾ ਬਈ, ਮੈਂ ਤਾਂ ਖੁੱਡੇ ਸਾਫ਼ ਕਰਨੇ। ਹੁਣ ਦਵਾਈ ਲਾਈ ਸੀ ਆਪਾਂ ਨੀਲਕੰਠ ਉਹ, ਤੇ ਇਹਨਾਂ ਨੇ ਦਾਣੇ ਗਲਸਤੇ ਦੇ ਕਬੂਤਰਾਂ ਨੇ, ਤੇ ਦਾਣੇ ਗਲਸਤੇ ਸੀਗੇ। ਮੈਨੂੰ ਐਂ ਹੋ ਗਿਆ, ਮੈਂ ਫਿਰ ਜੇ ਦਾਣੇ ਮੈਂ ਨਹੀਂ ਚੱਕਦਾ, ਫਿਰ ਉਹੀ ਦਾਣੇ Kabootar ਖਾਣਗੇ, ਫਿਰ ਬਿਮਾਰ ਹੋਣਗੇ ਬਈ। ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਜੇ ਕਬੂਤਰ ਨੇ ਦਾਣੇ ਗਲਸਤੇ, ਉਹੀ ਗਲਸੇ ਹੋਏ ਦਾਣੇ ਬੇਕਾਰ ਖਾਊ Kabootar, ਤਾਂ ਬਿਮਾਰ ਤਾਂ ਹੋਊਗਾ ਹੀ। ਤੇ ਤਾਂ ਕਰਕੇ ਆਪਾਂ ਹੁਣ ਸਾਰਿਆਂ ਨੂੰ ਦਵਾਈ ਲਾਤੀ, ਇਕੱਲੀ ਕਾਲ ਅੱਖੀ ਰਹਿ ਗਈ ਦਵਾਈ ਇਹਦੇ। ਆਹ ਇਹ ਭੁੱਲ ਗਿਆ, ਪਤਾ ਨਹੀਂ ਲਾਈ ਆ ਪਤਾ ਨਹੀਂ ਨਹੀਂ ਲਾਈ ਯਾਰ, ਕਨਫਰਮ ਨਹੀਂ ਹੈਗਾ ਹੁਣ, 50-50 ਦਾ ਸਿਸਟਮ ਆ। ਤੇ ਪਾਣੀ ਪੂਣੀ ਇਹਨਾਂ ਨੂੰ ਰੱਖਿਆ ਪਿਆ, ਪਾਣੀ ਇਹ ਆਪੇ ਪੀ ਲੈਣਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਉਹਦਾ ਅਗਲਾ ਤਾਂ ਪਾਣੀ ਲਾਉਂਦਾ ਬਈ ਵੀ ਵੱਧ ਮਲੱਪ ਕੱਢਣਗੇ, ਪਰ ਆਪਣੇ ਕਬੂਤਰਾਂ ਦੇ ਮਲੱਪ ਹੈ ਹੀ ਨਹੀਂ, ਕੱਢਣਗੇ ਕਿੱਥੋਂ? ਪਰ ਆਪਾਂ ਉਹਦੀ ਮਨ ਦੀ ਤਸੱਲੀ ਜੀ ਨੂੰ ਲਾ ਤਾ। ਇਹਨਾਂ ਤਾਂ ਹੈ ਹੀ ਨਹੀਂ ਯਾਰ, ਉਹ ਵੱਡਿਆਂ ਦੇ ਹੈਗੇ ਸੀ, ਉਹਨਾਂ ਨੇ ਕੱਢਤੇ। ਠੀਕ ਹੈ, ਤੇ ਆਹ ਸਿਸਟਮ ਹੈ ਇਹਨਾਂ ਦਾ। ਤੇ ਹੁਣ ਆਪਾਂ ਇਹਨਾਂ ਦੇ ਖੁੱਡਾ ਖਾਡਾ ਕਰੀਏ ਬੰਦ ਤੇ ਚੱਲੀਏ। ਚੱਲ ਧੁੱਪੇ ਇੰਨੇ ਹਵਾ ਜੀ ਪੈ ਜਾਊਗੀ, ਜਿੰਦਾ ਲਾ ਦਈਏ, ਮੈਂ ਜਿੰਦਾ ਲਿਆਉਣਾ। ਓਕੇ ਦੀ ਰਿਪੋਰਟ ਆ ਬਾਈ। ਚਲੋ ਬਈ ਅੰਦਰ ਬੱਚੇ ਤੁਸੀਂ ਵੀ, ਹੁਣ ਬਹੁਤ ਟਾਈਮ ਹੋ ਗਿਆ ਬਾਹਰੇ ਫਿਰਦਿਆਂ ਨੂੰ, ਸ਼ੁਗਲ ਮੇਲਾ ਬਹੁਤ ਕਰ ਲਿਆ, ਦਾਣੇ ਦੂਣੇ ਖਾ ਲਏ। ਤੇ ਹੁਣ ਕਰਦੇ ਖੁੱਡਾ ਬੰਦ, ਹੁਣ ਆਥਣੇ ਆ ਕੇ ਕਰਾਂਗੇ ਵੀਡੀਓ ਸਟਾਰਟ ਜਮਾਂ। ਲਾ ਦਈਏ ਜਿੰਦੇ ਜੁੰਦੇ ਬਾਈ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ ਤੇ ਆਪਾਂ Kabootar ਛਾਤਰੀ ਦੇ ਬੰਨ ਤੇ ਲਾਲ ਸਿਰਾ ਬੰਨ ਤਾ ਤੇ ਮੋਜੀ ਆਪਾਂ ਊਂ ਖੁੱਲੀ ਬਿਠਾਤੀ। ਮਾਂ ਚੱਲ ਬਹਿ ਜਾਂਦੇ, ਗੇੜਾ ਫੇੜਾ ਦੇ ਆਊਗੀ ਚੱਲ ਇਹ ਵੀ। ਤੇ ਦਵਾਈ ਲੱਗੀ ਹੋਈ ਸੀ ਬਈ, ਮਲੱਪ ਮੁਲੱਪ ਤਾਂ ਨਹੀਂ ਕੱਢੇ, ਠੀਕ ਹੈ, ਨੋਰਮਲ ਜਿਹੀਆਂ ਬਿੱਠਾਂ ਬੁੱਠਾਂ ਜਿਹੀਆਂ ਮਾਰੀਆਂ ਨੇ, ਮਲੱਪ ਤਾਂ ਨਹੀਂ ਕੱਢੇ ਕਬੂਤਰਾਂ ਨੇ, ਸੈੱਟ ਆ ਖਰਮ ਤਾਂ। ਤੇ ਇਹ ਵੀ ਸੈੱਟ ਨੇ, ਕੋਈ ਇਹਨਾਂ ਨੇ ਮਲੱਪ ਨਹੀਂ ਕੱਢਿਆ, ਠੀਕ ਆ। ਦਾਣੇ ਗਲਾਸੇ ਗਲੂਸੇ ਚਲੋ ਮਾੜੀ ਮੋਟੀ ਜਲਬ ਜੁਲਬ ਜਿਹੀ ਹੋਊਗੀ ਜਿਹੜੀ, ਉਹ ਇਹਨਾਂ ਨੇ ਕੱਢਤੀ ਹੋਊ, ਠੀਕ ਹੈ, ਕੋਈ ਚੱਕਰ ਨਹੀਂ ਉਹਦਾ ਤਾਂ। ਤੇ ਇੱਧਰਲਿਆਂ ਨੇ ਵੀ ਕੱਢੇ ਸੀ ਇਹਨੇ ਚਿੱਟੀਆਂ ਦੇ ਮਲੱਪ ਜੀ, ਠੀਕ ਆ, ਹੋਰ ਕਿਸੇ ਨੇ ਕੱਢਿਆ ਜਾਂ ਲਾਲ ਸਿਰੇ ਨੇ ਕੱਢੇ ਸੀ ਮਲੱਪ ਥੋੜ੍ਹੇ ਬਹੁਤ ਜੀ, ਉਹ ਵੀ ਸੈੱਟ ਆ, ਓਕੇ ਦੀ ਰਿਪੋਰਟ ਹੈ ਨਾ ਸਾਰਿਆਂ ਦੀ। ਹੁਣ ਯਾਰ ਕੇਰਾਂ ਪਹਿਲਾਂ ਹਾਈਟੈਕ ਵੀ ਲਾਈ ਸੀ ਹੁਣ ਤਾਂ ਖੈਰ ਇਹਨਾਂ ਨੂੰ, ਤੇ ਹੁਣ ਕੇਰਾਂ ਸੈੱਟ ਜਿਹੇ ਹੋ ਗਏ। ਤੇ ਚੱਲ Kabootar ਆ ਸਾ ਢਾਂਗਾ ਨੀਵਾਂ ਕਰਕੇ ਕੋਈ ਬੱਚਾ ਬਿਠਾਈਏ ਛਾਦਰੀ ਤੇ, ਇਹਨੂੰ ਉਡਾ ਦਿੰਦੇ ਆ ਚਿੱਟੀਆਂ ਦੀ ਨੂੰ, ਇਹ ਗੇੜਾ ਫੇੜਾ ਦੇ ਆਊਗੀ ਇਹਨੇ। ਸਾਦਰੀ ਨੀਵੀਂ ਕਰਕੇ ਬੱਚਾ ਤਾਂ ਬਿਠਾਇਆ ਛਾਤਰੀ ਤੇ ਆ ਬੈਠਾ ਬਈ, ਪਰਾਂ ਇਹਦੇ ਲਾਲ ਸਿਰਾ ਬੈਠਾ ਤੇ ਕਬੂਤਰੀ ਗਈ ਉੜ। ਤੁਹਾਨੂੰ ਕਬੂਤਰੀ ਵੀ ਦਿਖਾਉਣੇ ਆ ਕਿੱਥੇ ਫਿਰਦੀ ਆ। ਮੈਂ ਛਾਤਰੀਆਂ ਹੈਪੀ ਦੀਆਂ ਵੀ ਲੱਗ ਰਹੀਆਂ ਨੇ, ਸ਼ਾਇਦ ਆਪਣੇ ਬਹਿ ਜੇ ਤਾਂ ਬੜਾ ਵਧੀਆ। ਕਿੱਥੇ ਜੇ ਕਬੂਤਰੀ ਇਹ ਆ ਫਿਰਦੀ ਆ ਬਈ, ਆ ਜਾਂਦੀ ਆ, ਆ ਫਿਰਦੀ ਆ ਕਬੂਤਰੀ। ਇਹਨੂੰ ਉੱਡ ਲੈਣ ਦੇ, ਫਿਰ ਆਪਾਂ Kabootar ਕੱਢਾਂਗੇ ਬਾਹਰ। ਇਹਨੂੰ ਜਦੋਂ ਆ ਕੇ ਬਹਿ ਗਈ ਫਿਰ ਬਿਠਾਵਾਂਗੇ, ਫਿਰ Kabootar ਬਾਹਰ ਕੱਢਾਂਗੇ। ਚੱਲ ਇੰਨੇ ਬੱਚਾ ਬੈਠਾ ਰੂ ਛਤਰੀ ਤੇ ਬਹਾਨੇ ਨਾਲ, ਨਹੀਂ ਊਂ ਇਹ ਬਹਿੰਦਾ ਨਹੀਂ ਇਕੱਲਾ। ਤੇ ਚੱਲ ਇਹਨੂੰ ਉੱਡ ਲੈਣ ਦੇ ਕਬੂਤਰ ਨੂੰ, ਦਾਣੇ ਦੂਣੇ ਨੂੰ ਠਹਿਰ ਕੇ ਪਾਵਾਂਗੇ ਨਾ, ਕੋਈ ਚੱਕਰ ਨਹੀਂ। ਕਰਦੇ ਹਾਂ ਆਪਾਂ ਵੀਡੀਓ ਕੰਟੀਨਿਊ। ਜਦੋਂ ਬਹਿੰਦੀ ਹੈ ਆ ਕੇ ਇਹਨੇ ਆਪਾਂ ਧੁੱਪ ਸੇਕ ਲਈਏ, ਪੈ ਜਾਈਏ। ਬੱਚਾ ਆਪਣਾ ਨਿਗਰਾਨੀ 'ਚ ਤੇ ਕਬੂਤਰੀ ਆਪਣੀ ਫਿਰਦੀ ਆ, ਉੱਡ ਲੈਣ ਤੇ ਕੋਈ ਗੱਲ ਨਹੀਂ, ਉਹਨੂੰ ਨਿਗਾਹ 'ਚ ਹੀ ਆਪਣੇ, ਕੋਈ ਇਸ਼ੂ ਨਹੀਂ। ਬੱਚਾ ਛਾਤਰੀ ਤੇ ਬੈਠਾ ਬਾਈ, ਬੱਚਾ ਇੱਧਰ ਉੜ ਗਿਆ ਸੀ ਮਸਾਂ ਲਾ ਇੱਥੋਂ ਛਾਤਰੀ ਬੀੜਾ ਉੱਧਰ ਬੀਜ ਲਾ ਕੇ ਲੈ। ਤੇ ਦਾਣੇ ਆਪਾਂ ਪਾਤੇ ਤੇ ਕਬੂਤਰੀ ਆਪਣੀ ਆ ਫਿਰਦੀ ਆ ਉੜੀ, ਚੈੱਕ ਕਰੋ ਆ ਫਿਰਦੀ ਆ, ਉੱਡ ਲੈਣ ਦੇ ਚੱਲ ਜਿਹੜੀ ਮਾਂ ਚੱਲ ਵੱਡਿਆਂ ਕਬੂਤਰਾਂ ਨੂੰ ਦਾਣੇ ਪਾ ਦਈਏ, ਬੱਚਿਆਂ ਨੂੰ ਚੋਗ ਚੁਗ ਦੇਣੀ ਆ ਨਾ, ਤਾਂ ਕਰਕੇ ਇੰਨੇ ਨਾਲ ਬਹਿ ਜੂਗੀ ਇਹ, ਛਾਤਰੀ ਤੇ ਬੈਠੂਗੀ। ਹੁਣ ਤਾਂ ਬਿਠਾਵਾਂਗੇ ਛਾਤਰੀ ਤੇ ਵਿਹੜੇ 'ਚ ਤਾਂ ਕਾਹਨੂੰ ਬਿਠਾਉਣੇ ਆ, ਹੁਣ ਗਿੱਝ ਜੇ ਜਾਊਗੀ ਇਹ।
ਤੇ ਹੁਣ ਬਸ ਦੂਜਿਆਂ ਨੂੰ ਵੀ ਰੱਖ ਦਾਂਗੇ ਬਾਈ ਦਾਣੇ ਟਾਈਮ ਜੇ ਨਾਲ ਹੀ ਹਨਾ, 4, 4:30 ਹੋਣ ਵਾਲੇ ਨੇ ਤਾਂ ਕਰਕੇ। ਬਾਕੀ ਕੋਈ ਗੱਲ ਨਹੀਂ, ਇਹਨਾਂ ਨੂੰ ਖਾਣ ਦੋ ਦਾਣੇ ਦੂਣੇ, ਤੇ ਦੇਣ ਦੇ ਬੱਚਿਆਂ ਨੂੰ ਚੋਗ ਚਾਗ ਨਾ, ਇੰਨੇ ਉਹ ਬਹਿ ਜੂਗੀ ਆ ਕੇ ਕਬੂਤਰੀ ਆਪੇ, ਕੋਈ ਇਸ਼ੂ ਨਹੀਂ ਹੈਗਾ। ਉਹਦਾ ਤਾਂ ਫਿਰਦੀ ਹੈ, ਬਾਕੀ ਉਹਦਾ ਕਿਹੜਾ ਕੋਈ ਡਰ ਆ ਯਾਰ, ਬਸ ਉਹ ਤਾਂ ਹੈਪੀ ਤੇ ਬੈਠੂਗੀ ਜਾ ਕੇ। ਉਹਦਾ ਪਰਸੋਂ ਉਡਾਈ ਤੇ ਅੱਜ, ਕੱਲ੍ਹ ਨਹੀਂ ਉਡਾਈ, ਕੱਲ੍ਹ ਤਾਂ ਮੀਂਹ ਜਿਹਾ ਕਰਿਆ, ਮੌਸਮ ਖਰਾਬ ਸੀ, ਪਰਸੋਂ ਉਡਾਈ ਸੀ। ਪਰਸੋਂ ਆ ਕੇ ਛਾਤਰੀ ਤੇ ਬਹਿ ਗਈ ਤੀ, ਧੂੜੀ ਤੀ ਉਹ ਛਾਤਰੀ ਤਾਂ ਵਾਲੀ ਤੇ ਬਹਿ ਗਈ ਤੀ ਆ ਕੇ। ਤੇ ਬਾਕੀ ਚੱਲ ਹੁਣ ਫਿਰਦੀ ਆ, ਹੁਣ ਦੇਖਦੇ ਆ ਕੀ ਕਰਦੇ। ਬੱਚਾ ਜਿਹਾ ਵੀ ਆਉਣ ਵਾਲਾ ਹੀ ਆ ਥੱਲੇ, ਬਸ ਹੁਣ ਆ ਜਾਂਦਾ ਬੱਚਾ ਜਿਹਾ ਆ ਗਿਆ ਕਿਉਂ ਓਏ। ਚਲ ਹੌਲੀ ਹੌਲੀ ਇਹ ਵੀ ਗਿੱਝ ਜੂਗਾ ਬਈ ਹੁਣ ਹਨਾ। ਕਰੋ ਚੈੱਕ ਸ਼ੌਂਕ ਬੱਚੇ ਦਾ, ਆਉਂਦਾ ਬਾਗੀਆਂ ਹੌਲੀ ਹੌਲੀ ਦਾਣਾ ਪਾਣੀ ਬਸ ਉਹ ਵੀ ਲੱਗ ਗਿਆ ਖਾਣ ਨੂੰ ਤਾਂ ਬੱਚਾ, ਕੋਈ ਚੱਕਰ ਨਹੀਂ ਉਹਦਾ ਵੀ। ਤੇ ਇਹਨੂੰ ਖਾ ਲੈਣੇ ਦਾਣੇ ਦੂਣੇ, ਇੰਨੇ ਕਬੂਤਰੀ ਬਹਿ ਜੂਗੀ ਤਾਂ ਫਿਰ ਦੋਨੇ ਖੁੱਡਾਂ 'ਚ ਫੇਰ ਹੀ ਪਾਏ ਜਾਣਗੇ ਬਈ, ਕਿਉਂ ਇੱਧਰੋਂ ਕਬੂਤਰੀ ਆ, ਉੱਧਰੋਂ ਆਹ Kabootar ਬੰਨਿਆ ਹੋਇਆ ਛਾਤਰੀ ਤੇ, ਲਾਲ ਸਿਰ ਆਪਣਾ ਜਿਹੜਾ ਆ ਗਿਆ ਸੀਗਾ, ਤੇ ਤਾਂ ਕਰਕੇ ਇੰਨੇ ਇਹਨਾਂ ਨੂੰ ਖਾ ਲੈਣ ਦੇ ਦਾਣੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਭੁੱਖੇ ਨੇ Kabootar ਵੀ ਹੁਣ, ਉਹਨਾਂ ਨੂੰ ਵੀ ਪਾਉਣੇ ਆ ਦਾਣੇ ਦੂਣੇ ਬਸ। ਲਓ ਬਾਈ, ਸਾਰੇ Kabootar ਲੈ ਲਾਹ ਆਪਾਂ ਥੱਲੇ, ਚੈੱਕ ਕਰੋ ਇੱਧਰ ਆਪਣੇ ਬਚੇ ਖਚੇ। ਮੋਜੀ ਵੀ ਬਹਿ ਗਈ ਆ ਕੇ ਜਮਾਂ ਸਿੱਧੀ ਛਾਤਰੀ ਦੇ ਉੱਪਰਲੀ ਤੇ ਬੈਠੀ ਆ ਬਾਈ, ਤੇ ਉਹ ਵੀ ਬਿਠਾ ਲਈ ਆਪਾਂ ਵਧੀਆ। ਤੇ ਲਾਲ ਸਿਰਾ ਆਪਣਾ ਫਿਰਦਾ, ਚੈੱਕ ਕਰ ਸਕਦੇ ਤੁਸੀਂ ਲਾਲ ਸਿਰਾ ਹਨਾ। ਤੇ ਦਾਣੇ ਦੂਣੇ ਆਪੇ ਖਾ ਲੂਗਾ, ਕੋਈ ਇਸ਼ੂ ਨਹੀਂ। ਤੇ ਇਹਨਾਂ ਨੂੰ ਪਾਣੀ ਧਰ ਦਈਏ ਦੁਬਾਰੇ ਭਰ ਕੇ, ਤਾਂ ਪਾਣੀ ਇਹਨਾਂ ਨੇ ਗੰਦਾ ਜਿਹਾ ਕਰ ਰੱਖਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੱਕ ਬਈ ਪਾਣੀ ਸਾਫ਼ ਹੁਣ ਭਰ ਲਿਆ ਆਪਾਂ। ਇਹ ਚੱਕ ਬਈ, ਇੱਧਰ ਬੱਚਿਆਂ ਵਾਲਾ ਹੀ ਪਾਣੀ ਸਾਫ਼ ਧਰਤੀ ਹੈ ਯਾਰ, ਇਹ ਤਾਂ ਕੀੜੇ ਮਕੌੜੇ ਜਿਹੇ ਬੜੇ ਪਏ ਨੇ ਚ। ਚੱਕੋ ਭਾਈ, ਇੱਥੇ ਭਰ ਕੇ ਲਿਆਵਾਂਗਾ ਮੈਂ। ਦੂਜਿਆਂ ਨੂੰ, ਵੱਡਿਆਂ ਜੋੜਿਆਂ ਨੂੰ ਪਾਤਾ, ਪਾਣੀ ਪਾਤਾ ਸੀ ਤੇ ਦਾਣੇ ਵੀ ਉਹਨਾਂ ਨੂੰ ਪਾਤੇ ਸੀ ਬਈ। ਪਾਣੀ ਪੂਣੀ ਓਕੇ ਦੀ ਰਿਪੋਰਟ ਹੀ ਰੱਖਣੀ ਚਾਹੀਦੀ ਹੈ।
ਲਓ ਜੀ, ਪਾਣੀ ਚੈੱਕ ਚੱਕੋ ਭਾਈ। ਲਓ ਜੀ, ਪਾਣੀ ਪੂਣੀ ਵੀ ਰੱਖਤਾ ਤੇ ਦਾਣੇ ਵੀ ਖਾਈ ਜਾਂਦੇ ਨੇ ਸਾਰੇ ਜਾਨਵਰ। ਭੁੱਖੇ ਸੀਗੇ, ਸਾਰਾ ਕੁਝ ਕੱਢਤਾ ਸੀ ਬਈ, ਤਾਂ ਕਰਕੇ ਦਾਣੇ ਦੂਣੇ ਆਪਾਂ ਪਾ ਤੇ ਰਿਪੋਰਟ ਕਰਤੀ ਓਕੇ। ਤੜਕੇ ਨਾਲ ਖੁੱਡਾ ਡਾ ਕੇ ਨਹੀਂ ਆਈ ਛੱਡ ਗਿਆ। ਬਾਕੀ ਐਂ ਕੋਈ ਆਉਂਦਾ ਨਹੀਂ ਉਰੇ, ਊਂ ਵੀ ਬਿੱਲੀ ਬਿੱਲੀ ਵੀ ਘੱਟ ਆਉਂਦੀ ਹੈ। ਐਂ ਭੇੜੇ ਹੀ ਹੋਏ ਦੀ ਗੱਲ ਆ ਬਾਈ, ਆਹ ਐਂ ਭੇੜਿਆ ਸੀ ਮੈਂ, ਕੁੰਡੀ ਕਾਂਡੀ ਕੁਛ ਨਹੀਂ ਲੱਗਿਆ ਹੋਇਆ ਸੀ ਨਾ, ਗਲਤੀ ਹੋ ਗਈ ਸੀ ਐਡੀ ਵੱਡੀ। ਬਸ ਬਚਤ ਰਹਿ ਗਈ, ਬਿੱਲੀ ਬੁੱਲੀ ਆਈ ਨਹੀਂ ਹੈਗੀ ਕਹਿਣ ਦਾ ਮਤਲਬ, ਨਹੀਂ ਤਾਂ ਹੋ ਗਿਆ ਸੀਗਾ ਕੰਮ ਆਪਣਾ। ਓਕੇ ਡਾਣਾ ਹੁਣ ਲਾਲ ਸਿਰਾ ਜਿਹਾ ਬਿਠਾਉਣੇ ਨੇ ਛਤਰੀ ਤੇ ਜੇ ਗਿੱਜ ਜੇ ਤਾਂ ਕੰਮ ਡਾਨੀ ਹੋ ਜੇ। ਪਹਿਲਾ Kabootar ਮੈਂ ਕੱਢੇ ਹੀ ਨਹੀਂ ਬਾਹਰ, ਨਾ ਕਦੇ ਕੱਢਾਂ। ਉਹ ਵੀ ਚੱਲੋ ਤਾਂ ਗਿੱਜਾਂ ਵਾਂਗੂ ਹੀ, ਐਡੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਹੈਪੀ ਤੇ ਜਾਊਗਾ ਜੇ ਗਿਆ। ਤੇ ਬਸ ਆਹੀ ਆ, ਹੁਣ ਬਚੇ ਜੇ ਰਹਿ ਗਏ ਛਤਰੀ ਤੇ ਲਾਉਣ ਵਾਲੇ ਹਨਾ, ਉਹ ਲਾ ਲਾਂਗੇ ਹੌਲੀ ਹੌਲੀ, ਬਚੇ ਸਾਰੇ ਛਤਰੀ ਤੇ। ਦਾਣੇ ਦੂਣੇ ਪਾ ਤੇ, ਦਾਣੇ ਦੂਣੇ ਵਾਲਾ ਕੰਮ ਮੁੱਕਿਆ ਬਈ। ਤੇ ਹਨਾ, ਤੇ ਕਮੈਂਟ ਕਮੁੰਟ ਯਾਰ ਕਰਿਆ ਕਰੋ। ਆਪਣਾ ਭਾਈ ਪ੍ਰਿੰਸ ਹੈ ਚੀਮਿਆਂ ਤੋਂ, ਉਹੀ ਕਰਦਾ ਇਕੱਲਾ ਕਮੈਂਟ ਹਨਾ, ਹੋਰ ਨਹੀਂ ਕੋਈ ਕਮੈਂਟ ਕਰ ਰਿਹਾ ਆਪਾਂ ਨੂੰ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਬਾਈ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਯਾਰ ਸ਼ੇਅਰ ਕਰ ਦਿਓ ਹਨਾ, ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਅਪਡੇਟ ਤੁਹਾਨੂੰ ਮਿਲਦੇ ਰਹਿਣਗੇ। ਹੁਣ ਦਿਨ ਵਧੀਆ ਲੱਗਣ ਲੱਗ ਗਏ, ਬੱਚੇ ਬੁੱਚੇ ਕੱਢਿਆ ਕਰਾਂਗੇ ਨਾ। ਤੇ ਚੈਨਲ ਨੂੰ ਆਪਣੇ ਨੂੰ ਬਾਈ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।